ਹੁਣ ਇਧਰ ਮੌੜ ਹੋ ਗਿਆ, ਰਾਮਾ ਹੋ ਗਿਆ, ਸਰਦੂਲਗੜ੍ਹ ਹੋ ਗਿਆ, ਇੱਥੇ ਕੋਈ ਚੰਗੀ ਲੋਕੇਸ਼ਨ ਹੈ ਹੀ ਨਹੀਂ ਸੀਗੀ ਸੀਗੀ ਤੇ ਉਹ ਹੁਣ ਤਾਂ ਕਰਕੇ ਆਪਾਂ ਮਤਲਬ ਮੈਂ ਸੋਚਿਆ ਵੀ ਆਪਾਂ ਇੱਕ ਤਲਵੰਡੀ ਦੇ ਨਾਮ ਤੇ ਹੀ ਆਪਾਂ ਸਾਬੋ ਕੀ ਹਵੇਲੀ ਖੋਲ੍ਹ।
ਠੀਕ ਹੈ ਜੀ।
ਇੱਥੋਂ ਤੱਕ ਕਿ ਆਪਾਂ ਚਾਹ ਤੋਂ ਲੈ ਕੇ ਸਮੋਸੇ ਤੋਂ ਲੈ ਕੇ ਆਪਣੇ ਤੱਕ ਆਪਣੇ ਕੋਲ ਪੀਜ਼ਾ, ਬਰਗਰ, ਡੋਸਾ, ਛੋਲੇ ਭਟੂਰੇ, ਸਾਰਾ ਕੁਝ ਆਪਣੇ ਕੋਲ ਇੱਕ ਟਾਈਮ ਅਵੇਲੇਬਲ ਮਿਲਣੀ ਮਿਲਣੀ।
ਤੇ ਆਮ ਰੋਟੀ ਤਾਂ ਜੱਟਾਂ ਵਾਲੀ ਮਿਲਣੀ ਮਿਲਣੀ ਹੈ।
ਜਿਹੜੀ ਆਪਣੇ ਕੋਲ ਸਾਰੀ ਮਠਿਆਈ ਹੈ ਵਧੀਆ ਦੇਸੀ ਘਿਓ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ।
ਕਿੰਨੇ ਦਾ?
ਹਾਲ ਬਾਈ ਜਿੱਦਾਂ ਆਪਣੇ ਕੋਲ ਤੁਸੀਂ ਇੱਦਾਂ ਮੰਨੋ ਵੀ ਢਾਈ ਸੌ ਬੰਦੇ ਦੀ ਗੈਦਰਿੰਗ ਵਾਸਤੇ ਹਾਲ ਇਹ ਹੈਗਾ ਗਾ। ਮਤਲਬ ਨੀਚੇ ਫੂਡ ਕੁਆਲਿਟੀ ਹੋਰ ਹੋਊਗੀ, ਅਲੱਗ ਉੱਪਰ ਹੋਰ ਹੋਊਗੀ, ਠੀਕ ਹੈ।
ਠੀਕ ਹੈ ਜੀ,
ਉਹੀ ਸ਼ੈਫ ਨੇਗੇ, ਵਧੀਆ ਚੰਗੀ ਸਾਰੀ ਕੁਆਲਿਟੀ ਦਿੰਦੇ ਹਾਂ ਆਪਾਂ, ਨੀਚੇ ਸਾਰਾ ਫੂਡ ਸਪਲਾਈ ਕਰਦੇ ਹਾਂ।
ਠੀਕ,
ਆਪਣਾ ਜਿਹੜਾ ਰੇਟ ਹੈਗੇ ਬਹੁਤ ਵਾਜਿਬ ਰੱਖੇ ਹੋਏ ਨੇ, ਹਰ ਇੱਕ ਚੀਜ਼ ਦੇ ਜੈਨੂਅਨ ਬਿਲਕੁਲ।
ਜੈਨੂਅਨ ਸਾਰਾ ਬਸ। ਤਲਵੰਡੀ ਸਾਬੋ ਵਾਲੇ ਤੁਹਾਡੇ ਲਈ ਸਾਬੋ ਕੀ ਹਵੇਲੀ ਲੈ ਕੇ ਆਏ ਆ, ਜਿੱਥੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਖਾਣ ਪੀਣ ਤੋਂ ਲੈ ਕੇ birthday party, kitty party, marriage function, engagement function, ਕਿਸੇ ਵੀ ਤਰ੍ਹਾਂ ਦਾ, ਜੇ ਕਹਿ ਦਈਏ ਦਸ ਬੰਦਿਆਂ ਤੋਂ ਲੈ ਕੇ ਢਾਈ ਸੌ ਬੰਦੇ ਦਾ ਕੋਈ ਵੀ ਫੰਕਸ਼ਨ ਕਰਨਾ, ਉਹ ਸਾਰੀਆਂ ਜ਼ਰੂਰਤਾਂ ਤੁਹਾਡੀਆਂ ਇੱਕੋ ਜਗ੍ਹਾ ਤੇ ਪੂਰੀਆਂ ਹੋ ਜਾਣਗੀਆਂ। ਤੇ ਸਭ ਤੋਂ ਵੱਡੀ ਗੱਲ, ਤਲਵੰਡੀ ਸਾਬੋ ਮੈਂ ਦੋ ਸਾਲ ਨੌਕਰੀ ਕੀਤੀ ਹੈਗੀ, ਇੱਥੇ ਕੋਈ ਅਜਿਹੀ ਜਗ੍ਹਾ ਨਹੀਂ ਸੀ ਵੀ ਜਿੱਥੇ ਇੱਕ ਥਾਂ ਤੇ ਬੈਠ ਕੇ ਆਪਾਂ ਖਾ ਪੀ ਸਕੀਏ, ਆਪਣੇ ਮਿੱਤਰਾਂ ਨਾਲ ਇੰਜੋਏ ਕਰ ਸਕੀਏ। ਤਾਂ ਸਾਰੇ ਤਰ੍ਹਾਂ ਦੇ ਹੱਲ ਬਾਈ ਹੋਰੀ ਲੈ ਕੇ ਆਏ ਨੇ ਤੇ ਬਾਈ ਹੋਰੀ ਵਧਾਈ ਦੇ ਪਾਤਰ ਨੇ। ਪਹਿਲਾਂ ਤਾਂ ਜੀ ਮੁਬਾਰਕਾਂ ਤੁਹਾਨੂੰ ਦੋਨੇ ਛੋਟੇ ਤੇ ਵੱਡੇ ਭਰਾ ਨੂੰ ਜੀ।
ਤੁਹਾਨੂੰ ਵੀ ਬਹੁਤ ਬਹੁਤ ਬਾਈ, ਤੁਹਾਨੂੰ ਵੀ ਬਹੁਤ ਬਹੁਤ ਬਾਈ। ਹਾਂ,
ਬਾਈ ਜੀ, ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਦੱਸ ਦਈਏ, ਸਾਬੋ ਕੀ ਹਵੇਲੀ ਕਿੱਥੇ ਜੇ ਪੈਂਦੀ?
ਸਾਬੋ ਕੀ ਹਵੇਲੀ ਬਾਈ ਆਪਾਂ ਬਣਾਈ ਹੈ ਤਲਵੰਡੀ ਤੋਂ ਜਦੋਂ ਮੌੜ ਜਾਂਦੇ ਹੈਗੇ, ਠੀਕ ਹੈ, ਥਾਣੇ ਵਾਲੇ ਚੌਂਕ 'ਚ ਜਦੋਂ ਮੌੜ ਨੂੰ ਟਰਨ ਕਰਦੇ ਹਾਂ, ਉੱਥੋਂ ਅੱਧਾ ਕਿਲੋਮੀਟਰ ਜਾ ਕੇ ਆਪਣੀ ਜਿਹੜੀ ਲੋਕੇਸ਼ਨ ਹੈਗੀ ਸਾਬੋ ਕੀ ਹਵੇਲੀ ਆਪਣੀ ਉੱਥੇ ਹੈ।
ਜੀ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਧਰ ਨੂੰ ਬਾਈ ਜੀ ਰਾਮਾ ਮੰਡੀ ਰਹਿ ਗਈ
ਹਾਂ, ਇੱਧਰ ਨੂੰ ਰਾਮਾ ਮੰਡੀ ਰਹਿ ਗਈ, ਰਾਮਾ ਹਾਂ ਸ਼ਹਿਰ ਰਹਿ ਗਿਆ, ਤੇ ਇੱਧਰ ਨੂੰ ਮੌੜ ਮੰਡੀ ਬਸ ਹੈ ਤਲਵੰਡੀ 'ਚ ਹੀ, ਠੀਕ ਹੈ।
ਤੇ ਜਾਂ ਤਲਵੰਡੀ ਸ਼ਹਿਰ ਰਹਿ ਗਿਆ, ਮਤਲਬ ਇੱਧਰ ਨੂੰ ਮੌੜ ਮੰਡੀ ਰਹਿ ਗਈ। ਠੀਕ ਹੈ ਜੀ,
ਜਦੋਂ ਆਪਾਂ ਤਲਵੰਡੀ ਤੋਂ ਥਾਣੇ ਵਾਲੇ ਚੌਂਕ ਤੋਂ ਮੌੜ ਨੂੰ ਟਰਨ ਕਰਦੇ ਹਾਂ, ਨਾਲ ਦੀ ਨਾਲ ਲੋਕੇਸ਼ਨ ਆ ਜਾਂਦੀ ਹੈ।
ਠੀਕ ਹੈ ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਨਾ ਇੱਕ ਬਹੁਤ ਵੱਡਾ ਸਵਾਲ ਹੁੰਦਾ ਗਾ, ਪ੍ਰੋਜੈਕਟ ਤੁਸੀਂ ਬਹੁਤ ਸੋਹਣਾ ਲੈ ਕੇ ਆਏ ਹੋ, ਆਪਣੇ ਲੋਕਾਂ ਲਈ ਲੈ ਕੇ ਆਏ ਹੋ, ਕਿਉਂਕਿ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਇੱਧਰੋਂ ਟੱਚ ਕਰਦੇ, ਜੇ ਕਹਿੰਦੇ ਇੱਧਰੋਂ ਮਾਨਸਾ ਵੀ ਦੂਰ ਪੈ ਜਾਂਦਾ, ਠੀਕ ਹੈ ਜੀ, ਇੱਧਰੋਂ ਮੌੜ ਵੀ ਦੂਰ, ਰਾਮਾ ਮੰਡੀ ਵੀ ਦੂਰ, ਸਰਦੂਲਗੜ੍ਹ ਵੀ ਦੂਰ ਪੈ ਜਾਂਦਾ, ਸਾਰੇ ਪਿੰਡ ਇੱਧਰੋਂ ਕਵਰ ਹੋ ਜਾਂਦੇ ਜੇ ਕਹਿ ਦਈਏ।
ਹਾਂਜੀ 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 ਹੂੰ ਠੀਕ ਹੈ।
ਤੇ ਇੱਕ ਨਾ ਪਰ ਇਹਦੇ ਸਵਾਲ ਬਹੁਤ ਵੱਡਾ, ਆਈਡੀਆ ਕਿੱਥੋਂ ਆਉਂਦਾ ਵੀ ਯਾਰ ਐਡਾ ਪ੍ਰੋਜੈਕਟ ਕਰਨਾ ਵੀ ਕਿਤੇ ਕੱਲ੍ਹ ਨੂੰ ਆਪਾਂ ਨੂੰ ਨੁਕਸਾਨ ਨਾ ਹੋ ਜਾਏ, ਉਹ ਸੋਚ ਕਿਵੇਂ ਸੀ ਬਈ ਆਪਾਂ ਇਹ ਕੰਮ ਕਰਨਾ?
ਕੀ ਬਾਈ ਬੋਲੋ ਬਾਈ। ਇਹ ਬਾਈ ਸੋਚ ਪਹਿਲੀ ਗੱਲ ਤਾਂ ਇਹ ਹੈ ਵੀ ਜਿਵੇਂ ਹੁਣ ਇੱਧਰ ਮੌੜ ਹੋ ਗਿਆ, ਰਾਮਾ ਹੋ ਗਿਆ, ਸਰਦੂਲਗੜ੍ਹ ਹੋ ਗਿਆ, ਇੱਥੇ ਕੋਈ ਚੰਗੀ ਲੋਕੇਸ਼ਨ ਹੈ ਹੀ ਨਹੀਂ ਸੀਗੀ, ਠੀਕ ਹੈ।
ਠੀਕ ਹੈ ਜੀ,
ਮੈਂ ਇਹੀ ਸੋਚਿਆ, ਮੈਂ ਕਿਹਾ ਯਾਰ ਵੀ ਆਪਾਂ ਲੋਕੇਸ਼ਨ ਇੱਥੇ ਕੋਈ ਲੈ ਕੇ ਆਈਏ ਵਧੀਆ, ਵੀ ਜਿੱਥੇ ਸਾਰੇ ਮਤਲਬ ਬੈਠ ਕੇ ਆਪਦਾ ਖਾਣ ਪੀਣ ਇੰਜੋਏ ਕਰਨ।
ਜੀ
ਜਿਵੇਂ ਹੁਣ ਆਪਣੇ ਇੱਥੇ ਤਲਵੰਡੀ ਕਾਲਜਸ ਬਹੁਤ ਜ਼ਿਆਦਾ ਨੇ, ਗੁਰੂਆਂ ਦੀ ਧਰਤੀ ਹੈ ਆਪਣੀ ਤਲਵੰਡੀ ਸਾਬੋ, ਠੀਕ ਹੈ, ਟੂਰਿਸਟ ਬਹੁਤ ਆਉਂਦੇ ਨੇ, ਉਹਨਾਂ ਵਾਸਤੇ ਵੀ ਜਗ੍ਹਾ ਵਧੀਆ ਹੈ ਨਹੀਂ ਸੀਗੀ ਬੈਠ ਕੇ ਖਾਣ ਪੀਣ ਵਾਸਤੇ।
ਜੀ ਬਿਲਕੁਲ ਜੀ ਜੀ ਠੀਕ ਹੈ ਜੀ। ਹਾਂ, ਜਿਵੇਂ ਦੇਖਦੇ ਅੱਜ ਮੈਂ ਦੇਖ ਰਿਹਾ ਸੀ ਜਦੋਂ ਆਪਾਂ ਦੁਪਹਿਰੇ ਆਏ ਆ ਤਾਂ ਮੈਨੂੰ ਲੱਗਦਾ ਉਹ ਸਿੱਕਮ ਵੱਲ ਦੇ ਸੀਗੇ
ਹੂੰ ਹੂੰ ਹਾਂ, ਸਿੱਕਮ ਵੱਲ ਦੇ। ਬਾਕੀ ਸੰਗਤ ਬਹੁਤ ਆਉਂਦੀ ਹੈ ਗੁਰਦੁਆਰਾ ਸਾਹਿਬ 'ਚ, ਠੀਕ ਹੈ।
ਜੀ।
ਸ਼ਨੀਵਾਰ ਐਤਵਾਰ ਤਾਂ ਆਪਣੀ ਸੰਗਤ ਵੈਸੇ ਹੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਮਤਲਬ ਉਹਨਾਂ ਨੂੰ ਬੈਠਣ ਨੂੰ ਕਿਤੇ ਖਾਣ ਪੀਣ ਨੂੰ ਵਧੀਆ ਜਗ੍ਹਾ ਮਿਲਦੀ ਨਹੀਂ ਸੀਗੀ। ਤੇ ਉਹ ਹੁਣ ਤਾਂ ਕਰਕੇ ਆਪਾਂ ਮਤਲਬ ਮੈਂ ਸੋਚਿਆ ਵੀ ਆਪਾਂ ਇੱਕ ਤਲਵੰਡੀ ਦੇ ਨਾਮ ਤੇ ਹੀ ਆਪਾਂ ਸਾਬੋ ਕੀ ਹਵੇਲੀ ਖੋਲ੍ਹੀਏ, ਠੀਕ ਹੈ ਵੀ, ਜਿਹਦੇ ਕਰਕੇ ਆਪਾਂ ਨੂੰ ਗੁਰੂ ਗੁਰੂ ਸਾਹਿਬ ਦੇ ਬੋਲ ਹੋਏ ਨੇ ਵੀ ਜਿਵੇਂ ਆਪਣਾ ਸ਼ਹਿਰ ਤਰੱਕੀ ਕਰੂਗਾ।
ਠੀਕ ਹੈ, ਕਿਆ ਬਾਤ, ਬਿਲਕੁਲ। ਗੁਰੂ ਸਾਹਿਬ ਦੇ ਇੱਕ ਬੋਲ ਵੀ ਹੋਇਆ ਵੀ ਗੁਰੂ ਕਾਸ਼ੀ ਜਿਹੜਾ ਵੀ ਕੰਮ ਕਰੂਗਾ ਤਰੱਕੀ ਪਾਊਗਾ, ਤੇ ਤੁਸੀਂ ਵੀ ਜ਼ਰੂਰ ਪਾਓਗੇ ਜੀ।
ਤਰੱਕੀ ਪਾਊਗਾ।
ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਵੀ ਮਿੱਤਰਾਂ ਆਉਣ ਵਾਲੇ ਸਮੇਂ ਤੇ ਕਦੇ ਵੀ ਦਰਸ਼ਨ ਕਰਨ ਆਉਣ ਦਮਦਮਾ ਸਾਹਿਬ, ਤਾਂ ਜ਼ਰੂਰ ਇੱਕ ਵਾਰ ਸਾਬੋ ਕੀ ਹਵੇਲੀ 'ਚ ਗੇੜਾ ਜ਼ਰੂਰ ਮਾਰਿਓ।
ਹਾਂਜੀ ਹਾਂਜੀ, ਧੰਨਵਾਦ ਬਾਈ। ਹਾਂ ਹਾਂਜੀ ਹਾਂਜੀ,
ਬਹੁਤ ਸੋਹਣਾ ਮਿੱਤਰਾਂ ਨੇ ਕੰਮ ਕੀਤਾ ਹੈਗਾ।
ਠੀਕ ਆ।
ਤੇ ਬਾਈ ਚੱਲੀਏ ਪਹਿਲਾਂ ਅੱਗੇ ਜੀ।
ਹਾਂ ਹਾਂਜੀ ਹਾਂਜੀ, ਆਓ ਆਪਾਂ ਅੰਦਰ ਚੱਲਦੇ ਹਾਂ।
ਸਭ ਤੋਂ ਪਹਿਲਾਂ ਬਾਈ ਨਾ ਇੱਕ ਪੁਆਇੰਟ ਹੁੰਦਾ ਗਾ, ਜਦੋਂ ਵੀ ਆਪਾਂ ਚਲੋ ਕਿਤੇ ਵੀ ਬਾਹਰ ਘੁੰਮਣ ਜਾਂਦੇ ਹਾਂ, ਠੀਕ ਹੈ ਜੀ, ਜਾਂ ਆਪਾਂ ਬਾਹਰ ਕਿਸੇ ਵੀ ਆਪਾਂ ਧਾਰਮਿਕ ਜਗ੍ਹਾ ਤੇ ਜਾਂਦੇ ਹਾਂ, ਤਾਂ ਉੱਥੇ ਆਪਾਂ ਨੂੰ ਇੱਕ ਵਹਿਮ ਜਾਂਦਾ ਵੀ ਯਾਰ ਸਾਡੀ ਚੀਜ਼ ਖਾਣ ਨੂੰ ਮਿਲ ਜਾਊਗੀ, ਤੇ ਉਹ ਚੀਜ਼ਾਂ ਮੈਂ ਅੰਦਰ ਦੇਖੀ, ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ।
ਹਾਂਜੀ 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 ਬਾਈ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਨਹੀਂ ਇੱਥੇ ਆਪਾਂ ਬਈ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ, ਚੰਗੀ ਤੋਂ ਚੰਗੀ ਚੀਜ਼ ਆਪਾਂ ਲੈ ਕੇ ਆਏ ਹਾਂ, ਠੀਕ ਹੈ।
ਠੀਕ ਹੈ ਜੀ।
ਇੱਥੋਂ ਤੱਕ ਕਿ ਆਪਾਂ ਚਾਹ ਤੋਂ ਲੈ ਕੇ ਸਮੋਸੇ ਤੋਂ ਲੈ ਕੇ ਆਪਣੇ ਤੱਕ ਆਪਣੇ ਕੋਲ ਪੀਜ਼ਾ, ਬਰਗਰ, ਡੋਸਾ, ਛੋਲੇ ਭਟੂਰੇ, ਸਾਰਾ ਕੁਝ ਆਪਣੇ ਕੋਲ ਇੱਕ ਟਾਈਮ ਅਵੇਲੇਬਲ ਮਿਲਣੀ ਮਿਲਣੀ ਹੈਗੀ, ਠੀਕ ਹੈ।
ਤੇ ਆਮ ਰੋਟੀ ਤਾਂ ਜੱਟਾਂ ਵਾਲੀ ਮਿਲਣੀ ਮਿਲਣੀ ਹੈ। ਠੀਕ ਹੈ ਜੀ।
ਜਿਵੇਂ ਆਪਾਂ ਆਹ ਬਾਹਰ ਆਪਾਂ ਸੀਟਿੰਗ ਲਾਈ ਹੈਗੀ, ਠੀਕ ਹੈ।
ਬਾਈ ਆਹ ਬਾਹਰ, ਹਾਂਜੀ ਜੀ,
ਇਹ ਜਿਵੇਂ ਹੁਣ ਮੰਨ ਲਓ ਬਾਹਰ ਬਾਹਰੋਂ ਮੇਨ ਮੇਨ ਰੋਡ ਆ ਇਹ, ਠੀਕ ਹੈ।
ਠੀਕ ਹੈ ਜੀ
ਤਲਵੰਡੀ ਤੋਂ ਜਦੋਂ ਆਪਾਂ ਮੋੜ ਨੂੰ ਜਾਂਦੇ ਹੈਗੇ, ਮੇਨ ਰਸਤਾ ਹੈਗਾ, ਜਦੋਂ ਆਪਾਂ ਜਾਂਦੇ ਹਾਂ ਉਹਦੇ ਵਾਸਤੇ ਆਪਾਂ ਬਾਹਰ ਸਿਟਿੰਗ ਲਾਈ ਹੈ ਵੀ ਜਿਵੇਂ ਕਿਸੇ ਨੇ ਬਹਿ ਕੇ ਚਾਹ ਪਾਣੀ ਪੀਣਾ ਜਾਂ ਊਂ ਵੀ ਰੁੱਕ ਕੇ ਦਸ ਮਿੰਟ ਬੈਠ ਕੇ ਇੱਥੇ ਆਰਾਮ ਕਰਨਾ ਜਾਂ ਹੋਰ ਹੋਇਆ, ਤੇ ਪਬਲਿਕ ਵਾਸਤੇ ਆਪਾਂ ਬਾਥਰੂਮ ਬਣਾਏ ਨੇ, ਠੀਕ ਹੈ, ਸਪੈਸ਼ਲੀ।
ਜੀ ਠੀਕ ਹੈ ਜੀ। ਮਨ ਮਿੱਤਰੋ, ਕਈ ਵਾਰ ਹੁੰਦਾ ਨਾ ਆਪਣਾ ਮਨ ਕਰਦਾ ਹੁੰਦਾ ਯਾਰ ਵੀ ਸਾਬੋ ਕੀ ਹਵੇਲੀ ਦੇਖਣੀ ਆ, ਪਰ ਆਪਾਂ ਐਂ ਡਰ ਜਾਣਾ ਕਿਤੇ ਮਹਿੰਗੀ ਤਾਂ ਨਹੀਂ ਬਾਹਲੀ ਹੈਗੀ।
ਹਾਂ,
ਤਾਂ ਉੱਥੇ ਤੁਸੀਂ ਸਿਰਫ ਕੀ ਕਰਨਾ ਨਾ, ਚਾਹੇ ਇੱਕ ਚਾਹ ਦਾ ਕੱਪ ਪੀ ਜਿਓ, ਇੱਕ ਵਾਰ ਗੇੜਾ ਮਾਰ ਜਿਓ, ਫਿਰ ਉਸ ਤੋਂ ਬਾਅਦ ਫੈਮਿਲੀ ਨੂੰ ਲੈ ਆਇਓ, ਬੱਚਿਆਂ ਨੂੰ ਲੈ ਆਇਓ, ਕੋਈ ਫੰਕਸ਼ਨ ਕਰਨਾ ਤਾਂ ਉਦੋਂ ਆ ਜਿਓ। ਤੇ ਬਾਈ ਇੱਕ ਲੁੱਕ ਬਹੁਤ ਸੋਹਣੀ ਬਣਾਈ ਆ, ਇਹਦੇ ਲਈ ਜਿਹੜਾ ਵੀ ਆਰਕੀਟੈਕਟ, ਜਿਹੜੇ ਮਿਸਤਰੀ ਨੇ ਕੰਮ ਕੀਤਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਬਿਲਡਿੰਗ ਦੇ ਵਿੱਚ ਕੰਮ ਕਰਦੇ ਹਾਂ, ਡੇਲੀ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਉਣੇ ਆ, ਤੇ ਬਾਕੀ ਸੋਹਣਾ ਕੰਮ ਕੀਤਾ ਹੋਇਆ ਹੈਗਾ।
ਧੰਨਵਾਦ ਬਾਈ। ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਇਹ ਬਾਈ ਤਾਰੀਫ ਬਣਦੀ ਆ ਸਾਰਿਆਂ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ
ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਹੁਤ ਸੋਹਣਾ ਲੱਗਦਾ ਬਾਈ ਜੀ, ਜੇ ਕਹਿ ਦਈਏ ਕਲਾਸੀਕਲ ਦਾ ਜਿਹੜਾ ਤੁਸੀਂ ਮਾਡਲ ਤਿਆਰ ਕੀਤਾ, ਜਿਵੇਂ ਅਸੀਂ ਨਾ ਆਪਦੀ ਫੈਕਟਰੀ ਦੇ ਵਿੱਚ ਦਰਵਾਜ਼ੇ ਤਿਆਰ ਕਰਦੇ ਆ ਸਾਗਵਾਨ ਵਾਲੇ, ਉਹ ਚੀਜ਼ ਲਵਾਈ ਆ।
ਹਾਂਜੀ
ਹਜੇ ਬਾਈ ਦਾ ਥੋੜ੍ਹਾ ਜਿਹਾ ਕੰਮ ਅਧੂਰਾ ਹੈਗਾ, ਕਿਉਂਕਿ ਜਦੋਂ ਬਾਈ ਨੇ ਓਪਨ ਕੀਤਾ ਨਾਲ ਦੀ ਨਾਲ ਹੀ ਬੁਕਿੰਗਾਂ ਸ਼ੁਰੂ ਹੋ ਗਈਆਂ, ਜਿਵੇਂ ਤੁਸੀਂ ਵਿਆਹ ਦਾ ਫੰਕਸ਼ਨ ਵੀ ਦੇਖ ਰਹੇ ਹੋ ਇਹਦੇ ਵਿੱਚ।
ਹਾਂਜੀ ਹਾਂਜੀ
ਤੇ ਬਾਈ ਹੁਣ ਜੇ ਗੱਲ ਕਰੀਏ ਸਾਰਿਆਂ ਤੋਂ ਪਹਿਲਾਂ ਇੰਟੀਰੀਅਰ ਦਾ ਕੰਮ ਵੀ ਬਹੁਤ ਸੋਹਣਾ, ਖੁੱਲ੍ਹਾ ਡੁੱਲਾ ਬਣਿਆ ਹੋਇਆ, ਮੇਨ ਕੈਸ਼ ਕਾਊਂਟਰ ਤੋਂ ਲੈ ਕੇ ਇੱਕ ਨਾ ਜਿਵੇਂ ਅੱਜ ਕੱਲ੍ਹ ਫੂਡ ਕਾਊਂਟਰ ਚੱਲਦੇ ਨੇ, ਜਿਵੇਂ ਫੂਡ ਸਟੋਰ ਹੋ ਗਏ, ਜਿਵੇਂ ਆਪਣੇ ਬਠਿੰਡੇ ਵੀ ਦੇਖਦੇ ਆਪਾਂ, ਚੰਡੀਗੜ੍ਹ ਵੀ, ਉਸ ਤਰੀਕੇ ਦੀ ਤੁਸੀਂ ਇੱਕ ਲੋਕੇਸ਼ਨ ਦੇਤੀ।
ਹਾਂਜੀ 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 ਫੂਡ ਕਾਊਂਟਰ। ਹਾਂ ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਆਪਣੇ ਇੱਥੇ ਗਰਾਊਂਡ ਫਲੋਰ ਤੇ ਕੀ ਕੀ ਆਪਸ਼ਨ ਮਿਲਣਗੇ ਆਪਣੇ ਨੂੰ?
ਹਾਂਜੀ, ਗਰਾਊਂਡ ਫਲੋਰ ਤੇ ਵੀਰੇ ਆਪਣੇ ਕੋਲ ਖਾਣ ਪੀਣ ਨੂੰ ਲੈ ਕੇ ਸਾਰੀਆਂ ਆਪਸ਼ਨ ਹੈਗੀਆਂ ਨੇ। ਫੈਮਿਲੀ ਦੇ ਬੈਠਣ ਵਾਸਤੇ ਪਹਿਲਾਂ ਸੀਟਿੰਗ ਬਣਾਈ ਹੈ ਆਪਾਂ ਚੰਗੀ, ਠੀਕ ਹੈ, ਜਿਹੜੀ ਮਤਲਬ ਇੱਦਾਂ ਕਹਿ ਲਓ ਵੀ ਆਪਾਂ ਇੱਕ ਚੰਗੀ ਲੁੱਕ ਦਿੱਤੀ ਹੈ, ਸਾਰੇ ਫੈਮਿਲੀ ਬੈਠ ਕੇ ਜਿਵੇਂ ਆਪਣਾ ਖਾਣਾ ਪੀਣਾ ਖਾ ਸਕਦੇ ਹੈਗੇ, ਠੀਕ ਹੈ।
ਜੀ ਠੀਕ ਹੈ ਜੀ
ਹਾਂ, ਬਾਕੀ ਇਹਦੇ ਵਿੱਚ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਖਾਣ ਨੂੰ ਜਿਹੜੀ ਹੈਗੀ ਹੈ ਚੰਗੀ, ਸਾਰਾ ਚੰਗਾ ਫੂਡ ਜਿਹੜਾ ਹੈਗਾ ਆਪਾਂ ਨੂੰ ਮਿਲੂਗਾ।
ਜੀ ਬਾਈ ਜੀ, ਬਹੁਤ ਸੋਹਣਾ ਲੱਗਿਆ ਇੰਟੀਰੀਅਰ ਦਾ, ਤੇ ਪੰਜਾਬੀ ਵਿਰਸਾ ਦੇਖਣ ਨੂੰ ਮਿਲਦਾ ਫੋਟੋਆਂ 'ਚ।
ਧੰਨਵਾਦ।
ਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਬਾਈ ਨਾ, ਹੁਣ ਕਾਊਂਟਰ ਲੱਗਿਆ ਜਿਹੜਾ ਇਟਾਲੀਅਨ ਆ ਗਿਆ ਬਈ, ਇਹ 'ਚ ਕੀ ਕੀ ਚੀਜ਼ਾਂ ਮਿਲਦੀਆਂ ਨੇ?
ਇਟਾਲੀਅਨ 'ਚ ਬਾਈ ਜਿੱਦਾਂ ਆਪਣਾ ਲਾ ਲਓ ਵੀ ਪੀਜ਼ਾ, ਬਰਗਰ, ਜਿਵੇਂ ਹੁਣ ਮੰਨ ਲਓ ਮੇਨ ਹੈਗਾ ਸਟੂਡੈਂਟ ਨੇ, ਠੀਕ ਹੈ, ਆਪਣੇ ਇੱਥੇ ਤੁਹਾਨੂੰ ਪਤਾ ਕਾਲਜ ਕਾਫੀ ਨੇ, ਕਾਲਜ ਵਾਲੇ ਬੱਚਿਆਂ ਵਾਸਤੇ ਜਿਵੇਂ ਸਾਰੇ ਮਤਲਬ ਪੀਜ਼ਾ, ਬਰਗਰ, ਸੈਂਡਵਿਚ, ਚਾਹ, ਕੌਫੀ, ਠੀਕ ਹੈ, ਹਰ ਇੱਕ ਬੰਦਾ ਪਸੰਦ ਕਰਦਾ ਹੈਗਾ, ਠੀਕ ਹੈ, ਉਹਨਾਂ ਵਾਸਤੇ ਇਹ ਇਟਾਲੀਅਨ ਕਾਊਂਟਰ ਹੈਗਾ।
ਠੀਕ ਹੈ ਜੀ, ਠੀਕ ਹੈ। ਇਹ ਪਹਿਲਾ ਕਾਊਂਟਰ ਉਹਨਾਂ ਦਾ, ਪਿੱਛੇ ਨਾਲ ਦੀ ਨਾਲ ਹੀ ਉਹਨਾਂ ਦੀ ਰਸੋਈ ਆ ਗਈ ਅਲੱਗ।
ਹਾਂਜੀ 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 ਨਾਲ ਹੀ ਉਹਨਾਂ ਦੀ ਰਸੋਈ ਹੈ, ਸਾਰਿਆਂ ਦੀ ਸੈਪਰੇਟ ਰਸੋਈ ਹੈ, ਸਾਰਿਆਂ ਦਾ ਅਲੱਗ-ਅਲੱਗ ਰਸੋਈ ਬਣੀ ਹੋਈ ਹੈਗੀ, ਠੀਕ ਹੈ।
ਠੀਕ ਹੈ ਜੀ, ਕਿਆ ਬਾਤ।
ਜਿੰਨ ਇਹ ਆਪਣੇ ਕੋਲ ਹਵੇਲੀ ਵਾਈਟ ਦੇ ਨਾਮ ਨਾਮ ਤੇ ਆਪਣੇ ਕੋਲ ਨਾਨ ਵੈਜ ਹੈਗਾ, ਠੀਕ ਹੈ, ਜਿਹਦੇ ਵਿੱਚ ਡਰਾਈ ਸਨੈਕਸ ਹੁੰਦੇ ਨੇ, ਜਿਵੇਂ ਚਿਕਨ ਤੇ ਫਿਸ਼ ਵਗੈਰਾ ਜਿਹੜੇ ਹੈਗੇ ਨੇ ਆਪਣੇ ਕੋਲ ਡਰਾਈ ਸਨੈਕਸ ਇਹਦੇ 'ਚ ਮਿਲਣਗੇ।
ਠੀਕ ਹੈ। ਇਹ 'ਚ ਵੀ ਇੱਕ ਚੀਜ਼ ਇਹ ਰੱਖੀ ਆ ਬਾਈ ਜੀ, ਇਹ ਇਕੱਲਾ ਅਲੱਗ ਹੀ ਰੱਖਿਆ ਆਪਸ਼ਨ।
ਹਾਂ ਹਾਂ ਅਲੱਗ ਬਿਲਕੁਲ, ਜਮਾ ਬਿਲਕੁਲ ਪੂਰਾ ਸੈਪਰੇਟ ਹੈ, ਠੀਕ ਹੈ, ਅਲੱਗ-ਅਲੱਗ ਪਾਰਟੀਸ਼ਨ ਹੋਈ ਹੋਈ ਹੈ, ਅਲੱਗ-ਅਲੱਗ ਸਾਰਾ ਕੁਝ ਬਣਿਆ ਹੋਇਆ ਹੈਗਾ।
ਠੀਕ ਹੈ ਜੀ, ਕਿਉਂਕਿ ਕੋਈ ਵੀ,
ਇਹਦੇ 'ਚ ਆਪਾਂ ਮਤਲਬ ਸਪੈਸ਼ਲੀ ਮਤਲਬ ਜਿਹੜੀ ਇਹਦੀ ਕਰੋਕਰੀ ਦਿੱਤੀ ਆ, ਉਹ ਵੀ ਆਪਾਂ ਵਾਈਟ ਕਲਰ ਦੀ ਦਿੱਤੀ ਆ, ਹੋਰ ਆਪਣੇ ਅੰਦਰ ਵਾਈਟ ਕਲਰ ਦੀ ਕਰੋਕਰੀ ਕਿਤੇ ਨਹੀਂ ਹੈਗੀ ਗ੍ਰੈਲਿਕ ਦੇ।
ਠੀਕ ਹੈ ਜੀ, ਹਾਂ, ਕਿਉਂਕਿ ਕੋਈ ਦੂਰੋਂ ਆਉਂਦਾ, ਹਾਂ, ਜਿਵੇਂ ਇੱਧਰ ਮੈਂ ਦੇਖ ਰਿਹਾ ਬਲੈਕ ਕਲਰ ਆ ਸਾਰੇ ਪਾਸੇ ਤੇ ਉਧਰ ਇਕੱਲਾ ਵਾਈਟ ਆ, ਤੇ ਚਲੋ ਉਹ ਜਿਵੇਂ ਆਲੇ ਦੁਆਲੇ ਪਿੰਡਾਂ ਉਹਨਾਂ ਲਈ ਰਿਕੁਆਇਰਮੈਂਟ ਰਹਿੰਦੀ ਹੈ।
ਹਾਂਜੀ, ਇਹਨਾਂ ਦੀ ਕਰੋਕਰੀ ਵੀ ਆਪਾਂ ਅਲੱਗ ਤੋਂ ਦਿੱਤੀ ਹੈ। ਹਾਂਜੀ ਹਾਂ, ਬਾਰਡਰ ਵਾਈਟ ਹੈ ਕਲਰ। ਹਾਂਜੀ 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 ਉਹਨਾਂ ਲਈ।
ਇਸ ਤੋਂ ਬਾਅਦ ਬਾਈ ਚਾਈਨੀਜ਼ ਐਂਡ ਸਾਊਥ, ਇਹ ਬਾਈ ਇਹ ਵੀ ਆਪਣੇ ਲੋਕ ਫਿਰ ਇੱਥੇ ਫਿਰ ਪੂਰਾ
ਹਾਂ, ਚਾਈਨੀਜ਼ 'ਚ ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ। ਜਿੱਦਾਂ ਹੁਣ ਮੰਨ ਲਓ ਆਪਣੇ ਗੁਰਦੁਆਰਾ ਸਾਹਿਬ ਸੰਗਤ ਆਉਂਦੀ ਹੈ, ਉਹਨਾਂ ਨੇ ਕਿਸੇ ਨੇ ਸੁਬਾਹ ਲਾ ਲਓ ਸਵੇਰੇ ਪਰੌਂਠਾ ਨਹੀਂ ਖਾਣਾ, ਠੀਕ ਹੈ, ਉਹਨਾਂ ਵਾਸਤੇ ਜਿਵੇਂ ਹੁਣ ਚਾਈਨੀਜ਼ ਤੇ ਸਾਊਥ ਇੰਡੀਅਨ 'ਚ ਡੋਸਾ ਆ ਜਾਂਦਾ ਹੈਗਾ, ਠੀਕ ਹੈ, ਲਾ ਲਓ ਵੀ ਸਾਊਥ ਇੰਡੀਅਨ 'ਚ ਡੋਸਾ ਆ ਗਿਆ, ਚਾਈਨੀਜ਼ ਦੇ ਵਿੱਚ ਸਪਰਿੰਗ ਰੋਲ, ਮੋਮੋਜ਼ ਵਗੈਰਾ ਆ ਗਏ, ਉਹਨਾਂ ਨੇ ਉਹ ਚੀਜ਼ਾਂ ਖਾਣੀਆਂ ਹੈਗੀਆਂ, ਉਹਨਾਂ ਵਾਸਤੇ ਸਪੈਸ਼ਲ ਚਾਈਨੀਜ਼ ਤੇ ਸਾਊਥ ਇੰਡੀਅਨ ਖਾਣਾ ਆਪਾਂ ਲੈ ਕੇ ਇਹ।
ਸਪਰਿੰਗ ਰੋਲ ਇਹ ਉਹ ਸਿਸਟਮ। ਠੀਕ ਹੈ ਜੀ, ਠੀਕ ਹੈ ਜੀ। ਤੇ ਰਾਤ ਦਾ ਕਾਫੀ ਸਮਾਂ ਹੋ ਰਿਹਾ, ਹੁਣ ਵੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸਾਰੇ ਫੈਮਿਲੀ ਜਿਹੜੀਆਂ ਆਪਣਾ ਫੂਡ ਇੰਜੋਏ ਕਰ ਰਹੀਆਂ ਨੇ।
ਹਾਂਜੀ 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 ਬਿਲਕੁਲ। ਹਾਂਜੀ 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 ਹਾਂ, ਚਾਟ ਦੇ ਵਿੱਚ ਬਾਈ ਆਪਾਂ ਤੁਸੀਂ ਇੱਦਾਂ ਮੰਨੋ ਵੀ ਆਪਣੇ ਕੋਲ ਗੋਲ ਗੱਪਾ, ਸਮੋਸੇ, ਠੀਕ ਹੈ, ਭੱਲਾ, ਟਿੱਕੀ, ਬਰਗ ਲਾ ਲਓ ਵੀ ਆਪਣਾ ਛੋਲੇ ਭਟੂਰੇ, ਛੋਲੇ ਪੂਰੀਆਂ, ਠੀਕ ਹੈ, ਸਾਰੀ ਚੀਜ਼ ਛੋਟੀ ਤੋਂ ਛੋਟੀ ਮਤਲਬ ਆਈਟਮ ਜਿਹੜੀ ਹੈਗੀ ਹੈਗੀ ਚਾਟ ਦੀ ਆਪਣੇ ਕੋਲ ਮਿਲਦੀ ਹੈ, ਅਵੇਲੇਬਲ ਆ ਹਰ ਟਾਈਮ।
ਇਸ ਤੋਂ ਬਾਅਦ ਬਈ ਹਵੇਲੀ ਚਾਟ ਆ ਗਈ ਜੀ ਇਸ ਕੋਲ। ਠੀਕ ਹੈ ਜੀ।
ਹਾਂਜੀ ਹਾਂਜੀ
ਇਸ ਤੋਂ ਬਾਅਦ ਬਾਈ ਜੀ ਇੰਡੀਅਨ, ਇਹ ਚ ਮੇਨ ਕੋਰਸ ਆ ਗਏ ਬਾਈ ਜੀ,
ਹਾਂ ਹਾਂ ਇਹ ਮੇਨ ਕੋਰਸ ਆ ਗਿਆ ਬਾਈ ਜੀ। ਇੰਡੀਅਨ ਦੇ ਵਿੱਚ ਤੁਸੀਂ ਇੱਦਾਂ ਮੰਨੋ ਵੀ ਆਪਣਾ ਰੋਟੀ ਦਾ ਜਿਹੜਾ ਕਾਊਂਟਰ ਹੈਗਾ, ਰੋਟੀ ਤਾਂ ਦੇਖੋ ਮਤਲਬ ਹਰ ਜਗ੍ਹਾ ਫੇਮਸ ਹੈਗੀ ਹੈਗੀ ਹੈ, ਪੰਜਾਬੀ ਖਾਣਾ ਜਿਹੜਾ ਆਪਣਾ ਹੈਗਾ ਫੇਮਸ।
ਰੋਟੀ, ਚਾਵਲ, ਸਬਜ਼ੀ, ਦਾਲ। ਤੇ ਬਾਈ ਟਾਈਮਿੰਗ ਕੀ ਰਹਿੰਦੀ ਆ ਵੈਸੇ ਆਪਣੀ, ਕਿੰਨੇ ਵਜੇ ਓਪਨ ਹੁੰਦਾ ਤੇ ਕਿੰਨੇ ਵਜੇ ਬੰਦ?
ਹਾਂ, ਦਾਲ ਸਬਜ਼ੀ ਚਾਵਲ। ਹਾਂ, ਸੁਬਾਹ ਬਾਈ ਜੀ ਤੁਸੀਂ ਤਾਂ ਮੰਨੋ ਵੀ ਨੌ ਵਜੇ ਤੋਂ ਆਪਣਾ ਓਪਨਿੰਗ ਹੈਗੀ ਹੈ, ਜਿਹੜਾ ਓਪਨ ਟਾਈਮ ਹੈਗਾ ਨੌ ਵਜੇ ਤੋਂ।
ਜੀ?
ਨੌ ਵਜੇ ਆਪਣਾ ਪਰੌਂਠਾ ਵਗੈਰਾ ਸਟਾਰਟ ਹੋ ਜਾਂਦਾ ਹੈਗਾ, ਨੌ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਆਪਣੇ ਕੋਲ ਖਾਣਾ ਇੱਥੇ ਮਿਲਦਾ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਅਸੀਂ ਜਮਾਂ ਲਾਸਟ ਟਾਈਮ ਤੇ ਰਾਤ ਦੇ ਦਸ ਵੱਜ ਕੇ ਚਾਲੀ ਕੁ ਮਿੰਟ ਮੇਰੇ ਹਿਸਾਬ ਨਾਲ ਹੋ ਰਹੇ ਆ ਇਸ ਟਾਈਮ, ਅਸੀਂ ਉਸ ਟਾਈਮ ਤੇ ਬਾਈ ਹੋਰਾਂ ਕੋਲ ਖੜੇ ਆ ਤੇ ਇਸ ਟਾਈਮ ਵੀ ਪੂਰਾ ਰਸ਼ ਹੈ ਜੇ ਦੇਖੀਏ।
ਹੂੰ ਠੀਕ ਹੈ। ਹਾਂ
ਨਹੀਂ ਦਸ ਵਜੇ ਤੋਂ ਬਾਅਦ ਠੰਡਾਂ 'ਚ ਮੈਨੂੰ ਲੱਗਦਾ ਕੋਈ ਬੰਦਾ ਵੀ ਆਉਂਦਾ ਨਹੀਂ ਬਾਹਰ, ਪਰ ਜੇ ਕੁਆਲਿਟੀ ਆ ਤਾਂ ਬਈ ਆ ਰਹੇ ਨੇ।
ਹਾਂਜੀ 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 ਹਾਂ ਬਿਲਕੁਲ ਜੀ ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਬੱਚਿਆਂ ਦਾ ਫੇਵਰੇਟ ਆ ਮੇਨ ਮਿੱਠਾ ਜੀ।
ਹਾਂ ਹਾਂ ਮਿੱਠਾ ਸਵੀਟਸ ਸਵੀਟਸ ਦੇ ਵਿੱਚ ਬਾਈ ਇੱਦਾਂ ਵੀ ਮੇਨ ਆਪਾਂ ਜਿਹੜੀ ਸਵੀਟਸ ਹੈਗੀ ਆਰਡਰ 'ਤੇ ਤਿਆਰ ਕਰਦੇ ਹੈਗੇ, ਜਿਹੜੀ ਆਪਣੇ ਕੋਲ ਸਾਰੀ ਮਠਿਆਈ ਹੈ ਵਧੀਆ ਦੇਸੀ ਘਿਓ ਦੇ ਵਿੱਚ ਆਪਾਂ ਤਿਆਰ ਕਰਦੇ ਹੈਗੇ ਸਾਰੀ।
ਠੀਕ ਹੈ ਜੀ।
ਹਾਂ
ਬਾਈ ਦੇਸੀ ਘਿਓ ਕਹਿ ਦਿੰਦੇ ਆ ਸਾਰੇ।
ਨਹੀਂ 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 ਬਾਈ, ਤੁਸੀਂ ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ। ਆਪਣਾ ਆਪਣਾ ਜਿਹੜੀ ਸਾਰੀ ਮਠਿਆਈ ਹੈ ਉਹ ਦੇਸੀ ਘਿਓ ਦੇ ਵਿੱਚ ਹੀ ਬਣੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ
ਇੱਕ ਬਈ ਸਾਫ ਸਫਾਈ ਦਾ ਨਾ ਮੈਨੂੰ ਇੱਕ ਬਹੁਤ ਵਧੀਆ ਗੱਲ ਲੱਗੀ, ਮੇਨ ਗੇਟ ਆਪਣਾ ਓਪਨ, ਇੱਕ ਵੀ ਮੱਖੀ ਨਹੀਂ ਹੈਗੀ।
ਹੂੰ, ਹਾਂਜੀ ਹਾਂ ਹਾਂ
ਮੈਂ ਆਪਦੇ ਘਰ ਵੀ ਐਵੇਂ ਕਹੀਏ, ਮੰਨ ਲਓ ਜਿਹੜਾ ਤੁਸੀਂ ਲਾਇਆ ਹੋਇਆ ਗੇਟ ਤੇ ਬੱਲਬ ਜਿਹਾ ਲਾਇਆ, ਫਿਰ ਵੀ ਮੱਖੀਆਂ ਰੂਮ 'ਚ ਵੜ ਜਾਂਦੀਆਂ, ਤੁਹਾਡੇ ਅੰਦਰ ਇੱਕ ਵੀ ਮੱਖੀ ਨਹੀਂ।
ਹਾਂਜੀ ਹਾਂਜੀ ਹਾਂ। ਹੂੰ।
ਕਾਰਨ ਕੀ ਆ ਬਈ? ਕਿ ਹੁਣ ਠੰਡ ਹੋ ਗਈ, ਥੱਲੇ ਤਾਂ ਨਹੀਂ ਬਹਿ ਗਈਆਂ?
ਕਾਰਨ ਤਾਂ ਨਹੀਂ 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 ਨਹੀਂ, ਇੱਦਾਂ ਨਹੀਂ ਹੈਗਾ ਬਾਈ।
ਹਾਂਜੀ,
ਕਾਰਨ ਆ ਸਾਫ਼ ਸਫਾਈ ਦਾ, ਠੀਕ ਹੈ।
ਠੀਕ ਹੈ ਜੀ,
ਆਪਾਂ ਸਾਫ਼ ਸਫਾਈ ਰੱਖਾਂਗੇ ਤਾਂ ਮੱਖੀ ਇਹ ਹੈ ਵੀ ਆਉਂਦੀ ਨਹੀਂ ਹੈਗੀ।
ਠੀਕ ਹੈ ਜੀ। ਮਤਲਬ ਸਾਰੀ ਟੀਮ ਨੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਇਹਨੂੰ ਮੈਨੇਜ ਕੀਤਾ ਹੋਇਆ ਹੈਗਾ।
ਹੂੰ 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 ਹੂੰ
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਕਾਊਂਟਰ ਆ ਗਿਆ ਇੱਕ, ਮੇਨ ਉੱਧਰ ਆ ਗਿਆ।
ਹੂੰ ਹਾਂ
ਇੱਕ ਚੀਜ਼ ਬਾਈ ਹੋਰਾਂ ਦੀ ਜਿਹੜੀ ਖਾਸ ਦੱਸਦੀ ਹੈ ਨਾ, ਜਿਹੜੀ ਚੇਅਰਜ਼ ਨੇ ਇਹ ਵੀ ਆਪਣੇ ਮਿੱਤਰ ਕੋਲੋਂ ਆਈਆਂ ਨੇ, ਸੁਪਰ ਫਰਨੀਚਰ ਬਠਿੰਡੇ ਵਾਲਿਆਂ ਤੋਂ।
ਹਾਂ ਹਾਂ, ਸੁਪਰ ਫਰਨੀਚਰ ਬਠਿੰਡਾ ਤੋਂ।
ਠੀਕ ਹੈ ਜੀ।
ਹਾਂਜੀ
ਪਰ ਇਹ ਚੇਅਰ ਬਾਈ ਤੁਸੀਂ ਲੈਤੀਆਂ ਬਹੁਤ ਵਧੀਆ, ਜਿਹੜੀ ਸਿੰਪਲ ਪਾਲਿਸ਼ ਹੈ ਉਹ ਖਰਾਬ ਹੋ ਜਾਂਦੀ, ਇਹ ਲੌਂਗ ਟਰਮ ਖਰਾਬ ਨਹੀਂ।
ਹਾਂਜੀ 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 ਖਰਾਬ ਇਹ ਲੌਂਗ ਟਾਈਮ ਖਰਾਬ ਨਹੀਂ ਹੁੰਦੀ। ਹਾਂਜੀ ਹਾਂਜੀ ਹਾਂਜੀ
ਹਾਂ, ਤੇ ਲੁੱਕ ਦੀ ਲੁੱਕ ਸੋਹਣੀ ਆ, ਅੰਦਰੋਂ ਗ੍ਰੀਨ ਤੇ ਆਪਾਂ ਥੋੜਾ ਜਿਹਾ ਰੈੱਡ ਮਿਕਸ ਕਲਰ ਲੈਤਾ ਹੈਗਾ, ਵਾਈਨ ਕਲਰ ਕਹਿ ਦਿੰਦੇ ਜਿਵੇਂ, ਤੇ ਬਹੁਤ ਸੋਹਣਾ ਤਰੀਕੇ ਨਾਲ ਤੁਸੀਂ ਮੈਨੇਜ ਕੀਤਾ ਹੋਇਆ।
ਹਾਂਜੀ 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 ਹਾਂ ਹਾਂ ਬਿਲਕੁਲ। ਹਾਂਜੀ ਹਾਂਜੀ
ਤੇ ਬਾਈ ਹੁਣ ਇਹ ਤਾਂ ਆ ਗਈ ਜਿਹੜੇ ਫੈਮਿਲੀ ਨਾਲ, ਦੋਸਤਾਂ ਮਿੱਤਰਾਂ ਨਾਲ ਖਾਣ ਪੀਣ ਨੂੰ ਆਉਣਾ ਚਾਹੁੰਦੇ ਆ, ਉਹ ਆ ਸਕਦੇ ਆ।
ਖਾਣ ਪੀਣ ਦਾ ਆਉਣਾ ਚਾਹੁੰਦੇ ਆ। ਹਾਂਜੀ ਹਾਂਜੀ
ਇਸ ਤੋਂ ਬਾਅਦ ਹੁਣ ਮੰਨ ਲਓ ਬਰਥਡੇ ਪਾਰਟੀ ਆ ਜਾਂਦੀ ਆ, ਸਟੂਡੈਂਟ ਵੀ ਹੈਗੇ ਨੇ ਇੱਥੇ, ਕਿੱਟੀ ਪਾਰਟੀਆਂ ਆ ਜਾਂਦੀਆਂ ਨੇ ਜੀ।
ਹਾਂਜੀ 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 ਹਾਂ, ਕਿਤੇ ਪਾਰਟੀਆਂ ਆ ਜਾਂਦੀਆਂ।
ਤੇ ਸਭ ਤੋਂ ਵੱਡਾ ਜਿਹੜਾ ਮੇਨ ਗੱਲ ਹੁੰਦੀ ਅੱਜ ਕੱਲ੍ਹ, ਜਿਹੜੇ ਮੀਡੀਅਮ ਲੋਕ ਨੇ, ਮੀਡੀਅਮ ਫੈਮਿਲੀ ਨੇ, ਉਹ ਹੁਣ ਜੇ ਹਜ਼ਾਰ ਦਾ ਪਹਿਲਾਂ ਫੰਕਸ਼ਨ ਕਰਦੇ ਸੀ, ਹੁਣ ਉਹ ਦੋ ਤਿੰਨ ਸੌ ਤੇ ਰਹਿ ਗਿਆ।
ਹਾਂਜੀ ਹਾਂਜੀ ਹਾਂ, ਮੀਡੀਅਮ ਫੈਮਿਲੀ। ਹਾਂਜੀ ਹਾਂਜੀ
ਅਗਲਾ ਕਹਿੰਦਾ ਯਾਰ ਸਾਰੇ ਰਿਸ਼ਤੇਦਾਰ ਬਾਅਦ ਚ ਆਉਂਦੇ ਵੀ ਨਹੀਂ, ਅਗਲਾ ਖਾਸ ਖਾਸ ਰਿਸ਼ਤਿਆਂ ਨੂੰ ਬੁਲਾਉਣ ਲੱਗ ਗਿਆ।
ਹਾਂਜੀ ਬਿਲਕੁਲ ਬਿਲਕੁਲ।
ਉਹਨਾਂ ਲਈ ਵੀ ਆਪਾਂ ਫਿਰ ਉੱਪਰ ਬਣਾਇਆ ਉਸ।
ਹਾਂਜੀ ਹਾਂਜੀ ਉਹਨਾਂ ਲਈ ਬਾਈ ਆਪਾਂ ਉੱਪਰ ਤੁਸੀਂ ਇੱਦਾਂ ਮੰਨੋ ਵੀ ਆਪਣੇ ਕੋਲ ਚਾਲੀ ਪੰਜਾਹ ਬੰਦਿਆਂ ਤੋਂ ਲੈ ਕੇ ਨੀਚੇ ਤਾਂ ਆਪਣੇ ਕੋਲ ਵੈਸੇ ਵੀ ਦਸ ਬੰਦਿਆਂ ਤੋਂ ਲੈ ਕੇ ਬੰਦਾ ਢਾਈ ਸੌ ਤਿੰਨ ਸੌ ਤੱਕ ਦਾ ਵਿਆਹ ਸ਼ਾਦੀ ਆਪਦਾ ਪ੍ਰੋਗਰਾਮ ਭੁਗਤਾ ਸਕਦਾ ਹੈਗਾ, ਠੀਕ ਹੈ।
ਠੀਕ ਹੈ ਜੀ,
ਬਾਕੀ ਜਿਵੇਂ ਬੰਦਾ ਚਾਹੁੰਦਾ ਹੈਗਾ, ਆਪਣੇ ਕੋਲ ਕਿਸੇ ਨੇ ਦਸ ਬੰਦਿਆਂ ਤੋਂ ਲੈ ਕੇ ਵੀਹ, ਤੀਹ, ਸੌ, ਪੰਜਾਹ, ਜਿੰਨੇ ਵੀ ਬੰਦਿਆਂ ਦਾ ਆਪਣਾ ਫੰਕਸ਼ਨ ਕਰਨਾ ਉਹਨਾਂ ਨੇ, ਆਪਾਂ ਉਸ ਦੇ ਅਕੋਰਡਿੰਗ ਸਾਰੀ ਸਿਟਿੰਗ ਲਾ ਕੇ ਉਹਨਾਂ ਨੂੰ ਪ੍ਰੋਪਰ ਤਿਆਰ ਕਰਕੇ ਮਤਲਬ ਜਿਹੜਾ ਹਾਲ ਹੈ।
ਜੀ ਠੀਕ ਹੈ। ਤੇ ਚੱਲੀਏ ਬਾਈ ਜੀ ਫਿਰ ਉੱਪਰ।
ਹਾਂਜੀ ਹਾਂਜੀ ਉੱਪਰ ਚੱਲਦੇ ਹਾਂ।
ਉਸ ਤੋਂ ਪਹਿਲਾਂ ਫੋਟੋਆਂ ਦੇਖ ਲਓ ਦੋਸਤੋ ਵੀ ਸਾਬੋ ਕੀ ਹਵੇਲੀ ਦੇ ਵਿੱਚ ਤੁਹਾਨੂੰ ਪੰਜਾਬੀ ਪਹਿਰਾਵਾ, ਪੰਜਾਬੀ ਸੋਚ ਮਿਲਣੀ ਹੈਗੀ। ਤੇ ਬਾਈ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਕੁਝ ਕਰਨਾ ਹੈਗਾ।
ਬਸ ਹਾਂਜੀ ਹਾਂਜੀ
ਤੇ ਜਿਵੇਂ ਜਿਵੇਂ ਬਜਟ ਕਹਿੰਦੇ ਹੁੰਦੇ ਚੱਲਦਾ ਹੁੰਦਾ ਨਾ, ਇੱਕ ਘਰ ਪਾਉਣੇ ਆਪਾਂ ਪਹਿਲਾਂ ਪਲਸਤਰ ਕਰਦੇ ਆ, ਫਿਰ ਹੌਲੀ ਹੌਲੀ ਟਾਈਲਾਂ ਲਾਉਣੇ ਆ, ਦਰਵਾਜ਼ੇ ਲਾਉਣੇ ਆ, ਤੇ ਉਵੇਂ ਉਵੇਂ ਕੰਮ ਚੱਲ ਰਿਹਾ।
ਹਾਂ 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 ਬਿਲਕੁਲ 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 ਜੀ ਬਿਲਕੁਲ।
ਸੁੱਖ ਨਾਲ ਕੰਮ ਆ ਵੀ ਬਹੁਤ ਵਧੀਆ ਰਹੇਗਾ।
ਠੀਕ,
ਤੇ ਜਿਹੜੇ ਵੀ ਮਿੱਤਰ ਨੇੜੇ ਦੇ ਨੇ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਚਾਹੇ ਕਹਿੰਦੇ ਹੁੰਦੇ ਕੋਈ ਚੀਜ਼ ਮਰਜ਼ੀ ਟੇਸਟ ਕਰ ਜਿਓ, ਕੁਆਲਿਟੀ ਦੱਸ ਕੇ ਜ਼ਰੂਰ ਜਾਇਓ ਬਾਈ ਉਹਨਾਂ ਦੀ ਕਿਵੇਂ ਆ।
ਬਸ ਸਹੀ ਗੱਲ ਹੈ, ਸਹੀ ਹਮ, ਸ-
ਜਿਹੜੇ ਮਿੱਤਰ ਇਹ ਤੋਂ ਪਹਿਲਾਂ ਵਿਜ਼ਿਟ ਕਰ ਗਏ ਉਹ ਵੀ ਕਮੈਂਟ ਕਰਿਓ। ਤੇ ਅੱਜ ਹੁਣ ਲੈ ਕੇ ਚੱਲਦੇ ਤੁਹਾਨੂੰ ਉੱਪਰ ਹਾਲ ਦੇ ਵਿੱਚ।
ਹਾਂਜੀ
ਹਾਂਜੀ ਬਾਈ ਜੀ, ਫਸਟ ਫਲੋਰ ਤੇ ਆ ਗਏ, ਬਹੁਤ ਸੋਹਣਾ ਵੱਡਾ ਹਾਲ ਬਣਿਆ ਹੋਇਆ।
ਹਾਂਜੀ ਹਾਂਜੀ
ਜੇ ਗੱਲ ਕਰੀਏ ਇੱਥੇ ਕੀ ਕੀ ਆਪਸ਼ਨ ਆਪਾਂ ਨੂੰ ਮਿਲਣਗੀਆਂ?
ਬਾਈ ਜਿਵੇਂ ਤੁਸੀਂ ਅੱਜ ਦੇਖ ਹੀ ਰਹੇ ਹੋ, ਆਪਣੇ ਕੋਲ ਫੰਕਸ਼ਨ ਚੱਲ ਰਿਹਾ ਹੈਗਾ, ਠੀਕ ਹੈ।
ਜੀ
ਆਜੋ ਆਪਾਂ ਚੱਲਦੇ ਹਾਂ ਅੰਦਰ ਹਾਲ 'ਚ, ਠੀਕ ਹੈ।
ਜੀ ਇੱਧਰ ਬਾਈ ਰੂਮ ਦੀ ਆਪਸ਼ਨ ਵੀ ਹੈਗੀ ਆ।
ਜਿਵੇਂ ਹਾਂ, ਰੂਮ ਦੀ ਆਪਸ਼ਨ ਹੈ ਬਾਈ, ਜਿਵੇਂ ਆਪਾਂ ਐਂਟਰ ਕਰਦੇ ਹਾਂ, ਆਪਾਂ ਦੋ ਰੂਮ ਦਿੱਤੇ ਨੇਗੇ, ਠੀਕ ਹੈ।
ਠੀਕ ਹੈ ਜੀ,
ਜਿੱਦਾਂ ਲਾ ਲਓ ਵੀ ਆਪਾਂ ਇਹ ਵਧੀਆ ਸਪੈਸ਼ਲੀ ਤਿਆਰ ਕੀਤੇ ਨੇ, ਜਿਵੇਂ ਮਤਲਬ ਵਿਆਹ ਵਾਲੇ ਲੜ ਹਾਂ, ਸੁਪੀਰੀਅਰ ਪੂਰਾ ਤਿਆਰ ਕੀਤੇ ਨੇ।
ਪੂਰੀ ਲਗਜ਼ਰੀਅਸ ਫੀਲ ਆਉਂਦੀ ਹੈ। ਠੀਕ ਹੈ ਜੀ। ਜੇ ਕੋਈ ਫੰਕਸ਼ਨ ਆ ਤਾਂ ਫੰਕਸ਼ਨ ਵਾਲੇ ਨੂੰ ਦਿੱਤੇ ਜਾਣਗੇ, ਜੇ ਕੋਈ ਮਿੱਤਰ ਆਉਂਦਾ ਹੈ, ਉਹ ਰਹਿਣਾ ਚਾਹੁੰਦਾ, ਉਹ ਰਹਿ ਵੀ ਸਕਦਾ ਹੈਗਾ।
ਹਾਂ, ਫੰਕਸ਼ਨ ਵਾਲੇ ਦਿੱਤੇ ਜਾਣੇ ਮਿੱਤਰਾਂ ਦਾ। ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਬਾਈ ਜੇ ਗੱਲ ਕਰੀਏ ਹਾਲ ਬਾਈ ਆਪਣਾ ਕਿੰਨੇ ਬਾਈ ਕਿੰਨੇ ਦਾ?
ਹਾਲ ਬਾਈ ਜਿੱਦਾਂ ਆਪਣੇ ਕੋਲ ਤੁਸੀਂ ਇੱਦਾਂ ਮੰਨੋ ਵੀ ਢਾਈ ਸੌ ਬੰਦੇ ਦੀ ਗੈਦਰਿੰਗ ਵਾਸਤੇ ਹਾਲ ਇਹ ਹੈਗਾ ਗਾ ਆਪਣੇ ਕੋਲ, ਠੀਕ ਹੈ, ਜਿਹਦੇ ਵਿੱਚ ਰਾਊਂਡ ਟੇਬਲ ਲੱਗ ਕੇ, ਸਟੇਟ ਚੇਅਰ ਲੱਗ ਕੇ ਆਪਣਾ ਵਧੀਆ ਮਤਲਬ ਹੈਗਾ ਗਾ ਡੈਕੋਰੇਸ਼ਨ ਵਾਲਾ ਹਾਲ ਤਿਆਰ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ
ਬਾਕੀ ਇੰਟੀਰੀਅਰ ਤੁਸੀਂ ਦੇਖ ਹੀ ਰਹੇ ਹੋਗੇ।
ਜੀ।
ਹਾਂਜੀ
ਤੇ ਵਾਸ਼ਰੂਮ ਦੀ ਆਪਸ਼ਨ ਆਪਾਂ ਸਾਰੀ ਨਾਲ ਦਿੱਤੀ ਹੋਈ ਹੈਗੀ।
ਹਾਂਜੀ, ਵਾਸ਼ਰੂਮ ਦੀ ਆਪਸ਼ਨ ਵੀ ਉੱਪਰ ਹੀ ਹੈਗੀ, ਆਪਾਂ ਦਿੱਤੀ ਹੋਈ ਆਪਸ਼ਨ ਜਿਹੜੀ ਹੈਗੀ ਹੈਗੀ, ਠੀਕ ਹੈ।
ਠੀਕ ਹੈ ਜੀ।
ਇਹ
ਇੱਕ ਬਾਈ ਜਿਵੇਂ ਇੱਥੇ ਤੁਸੀਂ ਕਹਿ ਰਹੇ ਸੀਗੇ ਵੀ ਆਪਾਂ ਪਾਰਟੀਸ਼ਨ ਵੀ ਕਰ ਦਿੰਦੇ, ਛੋਟਾ ਪ੍ਰੋਗਰਾਮ ਹੈ ਚਾਲੀ ਪੰਜਾਹ ਬੰਦਿਆਂ ਦਾ।
ਹਾਂ, ਜੇ ਚਾਲੀ ਪੰਜਾਹ ਬੰਦਿਆਂ ਦਾ ਛੋਟਾ ਪ੍ਰੋਗਰਾਮ ਹੈ ਜੀ, ਜੇ ਮਤਲਬ ਕਸਟਮਰ ਚਾਹੇ, ਠੀਕ ਹੈ, ਤਾਂ ਆਪਾਂ ਪਾਰਟੀਸ਼ਨ ਵੀ ਕਰ ਦਿੰਦੇ ਹਾਂ। ਜੇ ਨਹੀਂ ਚਾਹੇ ਤਾਂ ਆਪਾਂ ਚੇਅਰ ਹੀ ਇਸ ਸਟਾਈਲ ਦੇ ਨਾਲ ਲਾ ਦਿੰਦੇ ਹਾਂ ਵੀ ਜਿਹਦੇ ਵਿੱਚ ਕੀ ਹੈਗਾ ਵੀ ਆਪਾਂ ਨੂੰ ਉਹ ਕਰਨ ਦੀ ਲੋੜ ਨਹੀਂ ਹੈਗੀ ਪਾਰਟੀਸ਼ਨ, ਇਹੀ ਹਾਲ ਵਧੀਆ ਤਿਆਰ ਹੋ ਜਾਂਦਾ ਹੈਗਾ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਨ ਸਟੇਜ, ਮਤਲਬ ਕਹਿੰਦੇ ਹੁੰਦੇ ਆ ਕੋਈ ਵੀ ਸ਼ਗਨ, ਇੰਗੇਜਮੈਂਟ, ਕੋਈ ਵੀ ਮਤਲਬ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਪ੍ਰੋਗਰਾਮ, ਚਾਹੇ ਕੋਈ ਕਿਸੇ ਦਾ ਬਰਥਡੇ ਹੈ, ਕੇਕ ਕੱਟਣਾ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਫੰਕਸ਼ਨ ਹੈ, ਆਲੇ ਦੁਆਲੇ ਬਹੁਤ ਸਾਰੇ ਜਿਵੇਂ ਕਾਲਜ ਜਾਂ ਯੂਨੀਵਰਸਿਟੀਆਂ ਨੇ, ਉਹ ਬੱਚਿਆਂ ਨੇ ਕਿਤੇ ਪਾਰਟੀ ਕਰਨ ਆਉਣਾ ਤਾਂ ਉਹਨਾਂ ਲਈ ਇੱਕ ਬਹੁਤ ਵਧੀਆ ਜੇ ਕਹਿ ਦਈਏ ਸਟੇਜ ਵੀ ਬਣੀ ਆ, ਹਾਲ ਵੀ ਬਣਿਆ ਹੋਇਆ, ਹਰ ਤਰ੍ਹਾਂ ਦੀ ਤੁਹਾਨੂੰ ਜੇ ਕਹਿ ਦਈਏ ਇੱਕ ਬੰਡਲ ਆਫ ਪ੍ਰੋਡਕਟ ਹੈ ਵੀ ਜਿਹੜੀ ਵੀ ਚੀਜ਼ ਆ ਕੇ ਮੰਗ ਲਈ ਉਹ ਮਿਲ ਜੂਗੀ।
ਹਾਂਜੀ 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 ਹਾਂਜੀ
ਵੈਜ 'ਚ ਮੰਗ ਲਈ, ਨੋਨ ਵੈਜ 'ਚ ਮੰਗ ਲਈ, ਚਾਹੇ ਤੁਸੀਂ ਚਾਈਨੀਜ਼, ਮਤਲਬ ਜੋ ਵੀ ਸਾਊਥ ਇੰਡੀਅਨ, ਇੰਡੀਅਨ, ਹਰ ਤਰ੍ਹਾਂ ਦੀ ਸਰਵਿਸ ਆਪਣੇ ਕੋਲ ਮਿਲ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਿਹੜੀ ਵੀ ਆਈਟਮ ਮੰਗੂਗਾ ਬੰਦਾ ਖਾਣ ਨੂੰ, ਉਹਨੂੰ ਮਿਲੂਗੀ।
ਬਾਈ ਹੁਣ ਇੱਕ ਚੀਜ਼ ਹੋਰ ਆ ਜਾਂਦੀ ਜਿਵੇਂ ਫੂਡ ਕੁਆਲਿਟੀ 'ਚ ਵੀ ਸ਼ੈਫ ਵਗੈਰਾ ਪੂਰੇ ਵਧੀਆ?
ਪੂਰੇ ਵਧੀਆ ਜੀ, ਬਹੁਤ ਵਧੀਆ ਸ਼ੈਫ ਨੇਗੇ, ਠੀਕ ਹੈ।
ਪੂਰੇ ਵਧੀਆ ਜੀ। ਠੀਕ ਹੈ।
ਬਾਕੀ ਆਪਣਾ ਇਹ ਨਹੀਂ ਹੈਗਾ ਵੀ ਨੀਚੇ ਆਪਣੀ ਫੂਡ ਕੁਆਲਿਟੀ ਹੋਰ ਰਹੂਗੀ ਤੇ ਉੱਪਰ ਆਪਣੀ ਫੂਡ ਕੁਆਲਿਟੀ ਹੋਰ, ਮਤਲਬ
ਹਾਂ, ਜ਼ਿਆਦਾਤਰ ਅਸੀਂ ਛੋਟੇ ਕਈ ਵਾਰ ਮੈਰਿਜ ਫੰਕਸ਼ਨ ਤੇ ਜਾਂਦੇ ਆ, ਜਾਂ ਸੌ ਕੁ ਬੰਦੇ ਗੈਦਰਿੰਗ ਹੁੰਦੀ ਆ, ਉੱਥੇ ਦੇਖਦੇ ਨਾ ਬਾਈ ਬਹੁਤ ਲੋ ਕਰ ਦਿੰਦੇ ਕੁਆਲਿਟੀ।
ਨਹੀਂ ਨਹੀਂ, ਆਪਣਾ ਵੀ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਵੀ ਮਤਲਬ ਕੋਈ ਵੀ ਕੰਸੈਪਟ ਨਹੀਂ ਹੈਗਾ ਵੀ ਮਤਲਬ ਨੀਚੇ ਫੂਡ ਕੁਆਲਿਟੀ ਹੋਰ ਹੋਊਗੀ, ਅਲੱਗ ਉੱਪਰ ਹੋਰ ਹੋਊਗੀ, ਠੀਕ ਹੈ।
ਠੀਕ ਹੈ ਜੀ,
ਉਹੀ ਸ਼ੈਫ ਨੇਗੇ, ਵਧੀਆ ਚੰਗੀ ਸਾਰੀ ਕੁਆਲਿਟੀ ਦਿੰਦੇ ਹਾਂ ਆਪਾਂ, ਨੀਚੇ ਸਾਰਾ ਫੂਡ ਸਪਲਾਈ ਕਰਦੇ ਹਾਂ ਆਪਾਂ।
ਠੀਕ ਹੈ ਜੀ। ਬਾਈ ਡਾਂਸ ਫਲੋਰ ਦੇਖ ਰਹੇ ਆ ਤੇ ਡੈਕੋਰੇਸ਼ਨ ਦੇਖ ਰਹੇ ਆ, ਇਹ ਕਿਸੇ ਤਰ੍ਹਾਂ ਦੀ ਵੀ ਆਪਾਂ ਅਵੇਲੇਬਲ ਕਰਾ ਦਾਂਗੇ।
ਹਾਂਜੀ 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 ਬਾਈ ਬਿਲਕੁਲ। ਇੱਦਾਂ ਮੰਨੋ ਵੀ ਜਦੋਂ ਤੁਸੀਂ ਫੰਕਸ਼ਨ ਸਾਡੇ ਕੋਲ ਤੁਸੀਂ ਬੁੱਕ ਕਰਾਉਣੇ ਹੋਗੇ, ਠੀਕ ਹੈ, ਤੁਹਾਨੂੰ ਡੈਕੋਰੇਸ਼ਨ ਵਾਸਤੇ ਭੱਜਣ ਦੀ ਲੋੜ ਨਹੀਂ ਹੈਗੀ ਜੀ। ਹਾਂਜੀ, ਹਾਲ ਦੀ ਡੈਕੋਰੇਸ਼ਨ ਕਰਵਾਉਣੀ ਹੈ ਆਪਾਂ ਜਾਂ ਆਪਾਂ ਡੀ ਜੇ ਕਰਕੇ ਦੇਣਾ ਗਾ, ਸਾਡੇ ਕੋਲ ਤੁਹਾਨੂੰ ਸਾਰਾ ਕੁਛ ਮਿਲੂਗਾ। ਡੈਕੋਰੇਸ਼ਨ ਵੀ ਅਸੀਂ ਕਰਵਾ ਕੇ ਦੇਵਾਂਗੇ ਅਤੇ ਡੀ ਜੇ ਫਲੋਰ ਵੀ ਅਸੀਂ ਲਵਾ ਕੇ ਦੇਵਾਂਗੇ, ਡੀ ਜੇ ਵੀ ਅਸੀਂ ਲਵਾ।
ਤੇ ਬਾਈ ਹੁਣ ਰੇਟ ਦੀ ਗੱਲ ਕਰੀਏ, ਰੇਟ ਕੋਈ ਇਹ ਤਾਂ ਨਹੀਂ ਹੈਗਾ ਵੀ ਕਿਤੇ ਬੰਦਾ ਆ ਜਾਏ ਤੇ ਮੁੜ ਕੇ ਸੋਚਿਆ ਵੀ ਹਫਤੇ ਦੀ ਦਿਹਾੜੀ ਤਾਂ ਮੇਰੀ ਇਕੱਲੇ ਇਹ ਲੈ ਗਏ ਜੀ।
ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਬਾਈ ਜੀ, ਠੀਕ ਹੈ।
ਠੀਕ ਹੈ ਜੀ,
ਮੈਂ ਇੱਦਾਂ ਨਹੀਂ ਹੈਗਾ ਵੀ ਆਪਣਾ ਜਿਹੜਾ ਰੇਟ ਹੈਗੇ ਬਹੁਤ ਵਾਜਿਬ ਰੱਖੇ ਹੋਏ ਨੇ ਹਰ ਇੱਕ ਚੀਜ਼ ਦੇ, ਜੈਨੂਅਨ, ਬਿਲਕੁਲ ਬਿਲਕੁਲ ਜੈਨੂਅਨ।
ਜੈਨੂਅਨ ਸਾਰਾ ਬਸ। ਠੀਕ ਹੈ ਜੀ। ਲਓ ਵੀ ਦੋਸਤੋ, ਸਾਬੋ ਕੀ ਹਵੇਲੀ ਮਤਲਬ ਜੇ ਕਹਿ ਦਈਏ ਨਾ ਵੀ ਤਲਵੰਡੀ ਸਾਬੋ ਹਵੇਲੀਆਂ ਲਈ ਮਸ਼ਹੂਰ ਵੀ ਹੈਗਾ, ਬਹੁਤ ਸਾਰੀਆਂ ਬਣੀਆਂ ਨੇ, ਤੇ ਬਾਈ ਹੋਰਾਂ ਨੇ ਜੇ ਕਹਿ ਦਈਏ ਕਲਾਸੀਕਲ ਪਲੱਸ ਮਾਡਰਨ ਦੀ ਹਵੇਲੀ ਬਣਾਈ ਆ। ਉਹਦੇ ਵਿੱਚ ਬੰਡਲ ਆਫ ਪ੍ਰੋਡਕਟ ਜੇ ਗੱਲ ਕਰੀਏ, ਹਰ ਇੱਕ ਚੀਜ਼ ਤੁਹਾਨੂੰ ਖਾਣੇ ਦੀ ਮਿਲ ਸਕਦੀ ਹੈ। ਜੇ ਇੱਕ ਘਰੋਂ ਬੰਦਾ ਗੱਡੀ 'ਚ ਤੁਰਦਾ, ਕੋਈ ਵੀ ਚੀਜ਼ ਖਾਣੀ ਚਾਹੁੰਦਾ, ਕੋਈ ਵੀ ਚੀਜ਼, ਬਰਥਡੇ ਪਾਰਟੀ, ਕਿੱਟੀ ਪਾਰਟੀ ਜਾਂ ਕੋਈ ਵੱਡਾ ਪ੍ਰੋਗਰਾਮ ਕਰਨਾ ਚਾਹੁੰਦਾ, ਸਾਰਾ ਕੁਝ ਇੱਕੋ ਛੱਤ ਥੱਲੇ ਹੱਲ ਹੋ ਜਾਊਗਾ। ਤੇ ਇੱਕ ਚੀਜ਼ ਬਈ ਇੱਥੇ ਤੁਹਾਡੀ ਤਾਰੀਫ ਇਹ ਬਣਦੀ ਆ, ਜਦੋਂ ਅਸੀਂ ਨਾ ਤਲਵੰਡੀ ਸਾਬੋ, ਮੈਂ ਐਕਸਿਸ ਬੈਂਕ ਜੌਬ ਕਰਦਾ ਹੁੰਦਾ ਸੀਗਾ, ਸਾਨੂੰ ਕੀ ਹੁੰਦਾ ਸੀ ਨਾ, ਕੋਈ ਪਾਰਟੀ ਆ ਜਾਂਦੀ ਸਾਡੀ 'ਚ, ਕਿਸੇ ਦਾ ਬਰਥਡੇ ਆ ਜਾਂਦਾ, ਕੁਛ ਵੀ ਹੁੰਦਾ, ਸਾਨੂੰ ਬਠਿੰਡੇ ਜਾਣਾ ਪੈਂਦਾ।
ਠੀਕ ਹੈ, ਅੱਛਾ, ਹਾਂਜੀ ਹਾਂਜੀ,
ਪਹਿਲੀ ਗੱਲ ਤਾਂ ਅਸੀਂ ਦੋ ਘੰਟੇ ਦਾ ਰਿਸਕ ਲੈਂਦੇ ਆਉਣ ਜਾਣ ਹੋ ਗਿਆ, ਕਿਉਂਕਿ ਸਾਰੇ ਕੋਈ ਮਾਨਸਾ ਦਾ ਸੀ, ਕੋਈ ਬਠਿੰਡੇ ਦਾ ਸੀ, ਕੋਈ ਬਰਨਾਲੇ ਦਾ ਸੀ, ਸਾਰੇ ਅਲੱਗ-ਅਲੱਗ ਏਰੀਏ ਤੋਂ ਅਸੀਂ ਜੌਬ ਕਰਦੇ ਸੀਗੇ।
ਬਿਲਕੁਲ ਬਿਲਕੁਲ। ਬਿਲਕੁਲ, ਹਾਂਜੀ ਹਾਂਜੀ, ਅੱਛਾ, ਠੀਕ ਹੈ,
ਠੀਕ ਹੈ ਜੀ, ਉਹ ਸਾਰੀਆਂ ਚੀਜ਼ਾਂ ਦੀ ਤੁਸੀਂ ਟੈਨਸ਼ਨ ਖਤਮ ਕਰਤੀ। ਦੂਜਾ ਸਾਡਾ ਤੇਲ ਦਾ ਖਰਚਾ, ਤੀਜਾ ਫਿਰ ਉੱਥੇ ਰੇਟ ਵੀ ਬਹੁਤ ਹਾਈ ਨੇ।
ਬਿਲਕੁਲ ਜੀ। ਤੇਲ ਦਾ ਖਰਚਾ, ਹਾਂਜੀ,
ਉਹ ਸਾਰੀਆਂ ਚੀਜ਼ਾਂ ਮੈਂ ਕਹਿਣਾ ਵੀ ਇਕੱਲੇ, ਚਲੋ ਮੈਂ ਤਾਂ ਬੈਂਕ ਪਰਪਸ ਲਈ ਦੇਖ ਰਿਹਾ, ਬਹੁਤ ਸਾਰੇ ਮੁਲਾਜ਼ਮ ਵੀ ਇੱਥੇ ਕੰਮ ਕਰਦੇ ਆ ਤੇ ਬਹੁਤ ਸਾਰੇ ਦੂਰੋਂ ਦੂਰੋਂ ਸੰਗਤ ਇੱਥੇ ਦਰਸ਼ਨ ਵੀ ਕਰਨ ਆਉਂਦੀ ਹੈ।
ਸੰਗਤ ਆਉਂਦੀ, ਹਾਂਜੀ।
ਸਭ ਨੂੰ ਇੱਕ ਵਧੀਆ ਆਫਰ ਦਿੱਤਾ ਵੀ ਸਾਬੋ ਕੀ ਹਵੇਲੀ ਆਓ, ਖੁਸ਼ ਹੋ ਕੇ ਖਾਣਾ ਖਾ ਕੇ ਜਾਓ ਜੀ। ਬਾਈ ਜੀ ਬਹੁਤ ਬਹੁਤ ਧੰਨਵਾਦ ਤੇ ਰੱਬ ਤੁਹਾਨੂੰ ਤਰੱਕੀਆਂ ਦੇਵੇ ਦੋਨੇ ਭਰਾਵਾਂ ਨੂੰ, ਤੇ ਆਸ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਜੈਕਟ ਦੋ ਮੰਜ਼ਿਲ ਤੋਂ ਚਾਰ ਮੰਜ਼ਿਲਾਂ ਜਾਊਗਾ ਤੇ ਰੱਬ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ।
ਧੰਨਵਾਦ ਜੀ, ਧੰਨਵਾਦ,
ਧੰਨਵਾਦ ਬਾਈ।
ਧੰਨਵਾਦ।